ਵਿੱਚ ਵਧਿਆ ਹੋਇਆ ਹੈ।
ਰਾਹ ਧਰਿਆਣੇ ਵਾਲਾ ਗੋਗੋ ਕਬੱਡੀ ਪਾ ਰਿਹਾ ਹੈ।
ਹੁਣ ਗੱਲ ਵੱਖਰੀ, ਗੱਲ ਵੱਖਰੀ, ਗੱਲ ਵੱਖਰੀ, ਕਹਿੰਦੇ ਜੱਗੂ ਨੇ ਕਰਵਾਉਣੀ ਆ ਮੇਰੇ ਵੀਰੋ ਗੋਗੋ ਦੀ ਰੇਡ। ਓਏ ਹਾਕਮ ਵਾਲੀਆ ਜੱਗੂ।
ਹਾਕਮ ਵਾਲੀਆ ਹਰਖ ਗਿਆ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ।
ਹਾਕਮ ਵਾਲੀਆ ਹਰਖ ਗਿਆ।
ਕਿਆ ਬਾਤ ਹੈ ਵੇ ਜੱਟਾ, ਕਿਆ ਹੈ। ਆਹ ਮਨਦੀਪ ਪ੍ਰਧਾਨ ਦਾ ਟੂਰਨਾਮੈਂਟ ਚੱਲ ਰਿਹਾ ਹੈ ਬੈਸਟਾਂ ਦੇ ਲਈ ਹੈਰੀ ਚੰਗਾਲੀ ਵਾਲਾ ਦੀ ਯਾਦ ਦੇ ਵਿੱਚ। ਮੋਟਰਸਾਈਕਲ।
ਪ੍ਰੋਫੈਸਰ ਸਾਹਿਬ ਮਨਦੀਪ ਸਿੰਘ ਜੀ ਸਰਾਓ, ਸਤਿਗੁਰ ਸਿੰਘ ਜੀ ਘੋੜੀਆਂ ਵਾਲੇ ਪ੍ਰਧਾਨ, ਬਲਕਾਰ ਸਿੰਘ ਕਬੱਡੀ ਖਿਡਾਰੀ, ਲੱਕੀ ਤੇ ਮੋਨੂ ਮੈਨੇਜਰ ਜੀ, ਉਹਨਾਂ ਵੱਲੋਂ ਕਹਿੰਦੇ ਸੋਨੀ ਦੀਆਂ ਅਗਲੀਆਂ ਤਿੰਨ ਕਬੱਡੀਆਂ।
ਜੱਗੂ, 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 ਜੱਗੂ ਤੇ ਸੋਨੀ ਦੀ ਟੱਕਰ ਲੇਲ ਖੁਰਦ ਦੇ ਮੇਲੇ ਤੇ ਖੜਕਾ ਦੜਕਾ ਹੋ ਗਿਆ।
ਕਬੱਡੀਆਂ ਅਗਲੀਆਂ। ਬੱਲੇ, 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 ਸੋਨੀ ਭਾਦੜੇ ਵਾਲਾ, ਓ ਸੋਨੀ ਭਾਦੜੇ ਵਾਲਾ।
ਓਏ ਖੜਕਾ ਦੜਕਾ ਹੋ ਗਿਆ। ਓਏ ਖੜਕਾ ਦੜਕਾ ਹੋ ਗਿਆ।
ਸੋਨੀ ਭਾਦੜੇ ਦੀਆਂ ਤਿੰਨ ਕਬੱਡੀਆਂ।
ਓਏ ਬਾਈ, ਟੂਰਨਾਮੈਂਟ ਕਿਵੇਂ ਲੱਗਦਾ?
ਸਰਪੰਚ ਸਾਹਿਬ ਵੱਲੋਂ 500 ਸੋਨੀ ਭਾਦੜਾ ਦੇ ਲਈ।
ਸਰਪੰਚ।